ਸੋ ਦੋਸਤੋ, ਸਮਰਾਲੇ ਸ਼ਹਿਰ ਦੀ ਸਭ ਤੋਂ ਮਸ਼ਹੂਰ ਦੁਕਾਨ Shyam Silk Store ਇਸ ਰੱਖੜੀ ਸੇਲ ਮੇਲੇ 'ਚ ਕਰਨ ਜਾ ਰਿਹਾ ਵਾ ਤੁਹਾਡੇ ਵੱਡੇ ਵੱਡੇ ਫਾਇਦੇ, ਜਿੱਥੇ ਕਿ ਵੀਡੀਓ ਸ਼ੇਅਰ ਕਰਨ ਤੇ ਤੁਹਾਨੂੰ ਮਿਲਣ ਜਾ ਰਿਹਾ ਬਹੁਤ ਹੀ ਜ਼ਿਆਦਾ ਸਰਪ੍ਰਾਈਜ਼ ਗਿਫਟ। ਸੋ ਆਓ ਚੱਲਦੇ ਹਾਂ ਤੇ ਦਿਖਾਉਂਦੇ ਆ ਭਾਜੀ ਕੀ ਕੀ ਫਾਇਦੇ ਕਰਨ ਜਾ ਰਹੇ ਹੋ ਰੱਖੜੀ ਸੇਲ ਮੇਲੇ 'ਚ।
ਭਾਜੀ, ਇਸ ਵਾਰ ਰੱਖੜੀ ਦੇ ਬਹੁਤ ਹੀ ਤਕੜੇ ਫਾਇਦੇ ਹੋਣ ਜਾ ਰਹੇ ਨੇ। ਜਿਹੜਾ ਵੀ Shyam Silk Store ਤੋਂ 2000 ਦੀ ਪਰਚੇਜਿੰਗ ਕਰੂਗਾ, ਉਹਨੂੰ ਪ੍ਰੀਮੀਅਮ ਕੁਆਲਿਟੀ ਰੱਖੜੀ ਫ੍ਰੀ, ਇੱਕ ਨਹੀਂ ਦੋ ਦੋ ਫ੍ਰੀ।
ਇਹ ਭਾਜੀ ਗੋਲਡਨ ਰੱਖੜੀਆਂ?
ਭਾਜੀ, ਬਿਲਕੁਲ ਗੋਲਡਨ ਰੱਖੜੀ ਹੈ, 6 ਮਹੀਨੇ ਦੀ ਗਾਰੰਟੀ ਹੈ, ਰੱਖੜੀ ਨੂੰ ਕੁਝ ਨਹੀਂ ਹੋਊਗਾ ਜੀ।
ਤੇ ਭਾਜੀ ਜਿਹੜੇ ਹੋਰ ਬਾਕੀ ਸ਼ੇਅਰ ਕਰੀ ਜਾਂਦੇ, ਉਹਨਾਂ ਦੇ ਕੀ ਫਾਇਦੇ ਕਰਨੇ ਆ?
ਭਾਜੀ, ਉਹਨਾਂ ਦੇ ਵੀ ਫਾਇਦੇ ਫਾਇਦੇ ਆ। ਇਸ ਵਾਰ 11 ਨਾਲ 21, ਜਿਹੜਾ ਵੀ ਸ਼ੇਅਰ ਕਰੂਗਾ Shyam Silk Store ਤੇ ਆਵੇ, ਆਪਣਾ ਸਰਪ੍ਰਾਈਜ਼ ਗਿਫਟ ਲੈ ਜਾਵੇ। ਦੇਖੋ ਗਿਫਟਾਂ ਦੀ ਕਿੰਨੀ ਭਰਮਾਰ ਲੱਗੀ ਹੋਈ ਹੈ।
ਭਾਜੀ ਭਾਵੇਂ 100 ਜਾਣੇ ਸ਼ੇਅਰ ਕਰਕੇ ਆਉਣ, ਭਾਵੇਂ 200, ਭਾਵੇਂ 500, ਸਾਰਿਆਂ ਨੂੰ?
ਭਾਜੀ, ਚਾਹੇ 2000 ਆ ਜਾਵੇ।
ਵੀਡੀਓ ਸ਼ੇਅਰ ਕਰਕੇ ਜਿਹੜੇ ਹੋਣਗੇ ਉਹਨਾਂ ਨੂੰ ਸਰਪ੍ਰਾਈਜ਼ ਗਿਫਟ?
ਬਿਲਕੁਲ ਮਿਲੇਗਾ ਜੀ, ਨਾਲ ਦੀ ਨਾਲ ਮਿਲੇਗਾ।
ਤੇ ਭਾਜੀ ਵੈਰਾਈਟੀਆਂ ਕੀ ਦਿਖਾਉਣੀਆਂ ਫਿਰ?
ਆਓ ਭਾਜੀ, ਆਓ।
ਭਾਜੀ, ਪਹਿਲਾ ਹੀ ਆਰਟੀਕਲ, ਪਹਿਲਾ ਹੀ ਧਮਾਕਾ ਤੁਹਾਡੇ ਵਾਸਤੇ ਲੈ ਕੇ ਆਏ, ਕਰੇਪ ਦਾ ਸੂਟ ਚੈੱਕ ਕਰ ਲਓ। ਪਾਰਟੀ ਵੇਅਰ ਸੂਟ ਹੈ, ਫਰੰਟ ਮਿਲੂਗਾ ਹੈਵੀ, ਨਾਲ ਦਊਂਗਾ ਚੈੱਕ ਦਾ ਦੁਪੱਟਾ।
ਇਹ ਭਾਜੀ ਮਾਰਕੀਟ ਦੇ ਵਿੱਚ ਇਹ ਸੂਟ ਮਿਲਦਾ 400, 450, 495, ਤੁਹਾਡਾ ਰੇਟ ਕੀ ਆ?
ਪਰ ਭਾਜੀ, Shyam Silk Store ਤੁਹਾਨੂੰ ਦਊਗਾ ਸਿਰਫ 250 ਰੁਪਏ ਵਿੱਚ।
ਇਹ ਭਾਜੀ 250 ਰੁਪਏ ਦੇ ਵਿੱਚ ਸੂਟ?
ਬਿਲਕੁਲ ਭਾਜੀ, ਬਿਲਕੁਲ 250 ਰੁਪਏ ਵਿੱਚ।
ਤੇ ਭਾਜੀ ਡਿਜ਼ਾਈਨਿੰਗ?
ਡਿਜ਼ਾਈਨਿੰਗ ਬਹੁਤ ਨੇ ਭਾਜੀ, ਚੈੱਕ ਕਰ ਲਓ।
ਸੋ ਬਿਲਕੁਲ ਡਿਜ਼ਾਈਨਿੰਗ ਤੁਸੀਂ ਵੇਖ ਸਕਦੇ ਜੇ ਕਿ ਇਹ ਸਾਰੇ ਹੀ ਡਿਜ਼ਾਈਨ ਭਾਜੀ ਕਹਿ ਰਹੇ ਆ ਤੁਹਾਨੂੰ ਦੇਣੇ ਆ ਸਿਰਫ ਤੇ ਸਿਰਫ 250, 250, 250। ਬਸ ਕਰਨਾ ਕੀ ਹੈ, ਵੀਡੀਓ ਨੂੰ ਸ਼ੇਅਰ ਕਰਕੇ ਪਹੁੰਚੋ Shyam Silk Store ਤੇ, ਤੇ ਸਰਪ੍ਰਾਈਜ਼ ਗਿਫਟ ਵੀ ਤੁਹਾਨੂੰ ਮਿਲੂਗਾ। ਸੋ ਭਾਜੀ ਆਰਟੀਕਲ ਲਗਾਤਾਰ ਹੀ ਦਿਖਾ ਰਹੇ ਜੇ, ਹੁਣ ਦੂਸਰਾ ਆਰਟੀਕਲ ਕਿਹੜਾ ਤੇ ਫਾਇਦੇ ਕੀ ਕਰਨੇ ਉਹਦੇ 'ਚ?
ਭਾਜੀ, ਤੁਹਾਡੇ ਵਾਸਤੇ ਦੂਸਰਾ ਆਰਟੀਕਲ ਲੈ ਕੇ ਸ਼ਿਮਰ ਦਾ ਸੂਟ, ਨਾਲ ਮਿਲੂਗਾ ਦੁਪੱਟਾ, ਨਾਲੇ ਵਰਕ ਚੈੱਕ ਕਰ ਲਓ ਕਿੰਨਾ ਵਰਕ ਕੀਤਾ ਹੋਇਆ ਜੀ ਸੂਟ ਤੇ। ਦੁਪੱਟਾ ਤੇ ਚੈੱਕ ਕਰਾ ਦਿਓ ਜੀ।
ਇਹ ਭਾਜੀ ਇਹ ਆਰਟੀਕਲ ਪਹਿਲਾਂ ਇਹ ਦੱਸੋ ਵੀ ਮਾਰਕੀਟ 'ਚ ਕਿੰਨੇ ਦਾ ਤੇ ਤੁਹਾਡੇ ਕੋਲ ਕਿੰਨੇ ਦਾ ਮਿਲੂਗਾ?
ਭਾਜੀ, ਮਾਰਕੀਟ 'ਚ ਕੋਈ ਵੇਚਦਾ 600, ਕੋਈ ਵੇਚਦਾ 650 ਜੀ। ਤੁਸੀਂ ਦੱਸੋ Shyam Silk Store ਦਾ ਕੀ ਰੇਟ ਹੋ ਸਕਦਾ ਹੈ?
ਇਹ ਭਾਜੀ ਜੇ 600, 650, ਤੁਸੀਂ 500 ਦਾ ਦੇ ਦੋਗੇ?
ਉਹ ਨਹੀਂ ਭਾਜੀ, Shyam Silk Store ਦਾ ਰੇਟ ਮਿਲੂਗਾ ਸਿਰਫ 295 ਰੁਪਏ।
ਇਹ ਭਾਜੀ 295 ਚ?
ਬਿਲਕੁਲ ਭਾਜੀ, 295 ਵਿੱਚ ਮਿਲੂਗਾ ਜੀ।
ਤੇ ਭਾਜੀ ਡਿਜ਼ਾਈਨਿੰਗ ਇਹਦੇ ਵਿੱਚ?
ਡਿਜ਼ਾਈਨਿੰਗ ਭਾਜੀ ਬਹੁਤ ਨੇ, ਚੈੱਕ ਕਰ ਲਓ ਜੀ।
ਸੋ ਬਿਲਕੁਲ ਡਿਜ਼ਾਈਨਿੰਗ ਇਹਦੇ ਵਿੱਚ ਤੁਹਾਨੂੰ ਦਿਖਾਉਣੇ ਆ ਭਾਜੀ, ਇੰਨੇ ਡਿਜ਼ਾਈਨ ਯਾਰ ਇਹਦੇ ਵਿੱਚ, ਇਹ ਸਾਰੇ 295?
ਬਿਲਕੁਲ ਭਾਜੀ, 295 ਜੀ।
ਇਹ ਭਾਜੀ ਇੱਧਰ ਕੀ ਆਫਰ ਲਾ ਦਿੱਤੀ ਆ?
ਭਾਜੀ, ਇਹ ਆਫਰਾਂ ਉਹਨਾਂ ਵਾਸਤੇ ਲਾਈ ਹੈ ਜਿਹੜੇ ਭਾਈ ਭੈਣ ਵਾਸਤੇ, ਜਿਹੜੇ ਸਾਡੇ ਸਟੋਰ ਤੇ ਆ ਕੇ 5000 ਦੀ ਸ਼ਾਪਿੰਗ ਕਰਨਗੇ। ਸਭ ਤੋਂ ਪਹਿਲਾ ਪ੍ਰਾਈਜ਼ ਹੈ ਫ੍ਰਿਜ, ਦੂਸਰੇ ਤੇ LED, ਤੀਸਰੇ ਤੇ ਮਿਕਸਰ, ਚੌਥੇ ਤੇ ਹੈਗਾ ਡਿਨਰ ਸੈੱਟ।
ਇਹ ਭਾਜੀ ਇਹ ਇਨਾਮ ਕੱਢਣੇ ਕਿੱਥੇ ਆ, ਇਹ ਦੱਸ ਦਿਓ।
ਭਾਜੀ, ਇਹ ਇਨਾਮ ਕੱਢਣੇ ਸਾਡੇ ਇੰਸਟਾਗ੍ਰਾਮ ਪੇਜ ਤੇ Shyam Silk Store ਤੇ 15 ਅਗਸਤ ਨੂੰ ਸ਼ਾਮ ਨੂੰ 6 ਵਜੇ।
ਸੋ ਬਿਲਕੁਲ ਪੇਜ ਨੂੰ ਫੋਲੋ ਕਰ ਲਵੋ। ਇੱਧਰ ਤੁਸੀਂ ਵੇਖ ਲਓ ਕਿ ਸਾਰੇ ਇਨਾਮ ਤੁਹਾਡੇ ਵਾਸਤੇ ਆ ਚੁੱਕੇ ਆ, ਬਸ ਪੇਜ ਨੂੰ ਫੋਲੋ ਕਰ ਲਓ ਤੇ ਲਾਈਵ 15 ਤਰੀਕ ਨੂੰ ਭਾਜੀ ਕਹਿ ਰਹੇ ਆ ਲਾਈਵ ਇਹਦੇ ਤੇ ਇਨਾਮ ਜਿਹੜੇ ਆ ਉਹ ਕੱਢੇ ਜਾਣਗੇ। ਸੋ ਭਾਜੀ ਆਰਟੀਕਲ ਲਗਾਤਾਰ ਹੀ ਦਿਖਾ ਰਹੇ ਜੇ, ਹੁਣ ਇੱਕ ਹੋਰ ਫਾਇਦਾ ਕਰ ਦਿਓ।
ਭਾਜੀ, ਤੁਹਾਡੇ ਵਾਸਤੇ ਲੈ ਕੇ ਆਏ ਇੱਕ ਪਾਰਟੀ ਵੇਅਰ ਸੂਟ, ਚੈੱਕ ਕਰੋ ਜੀ। ਨਾਲ ਨਾਲ ਕਲਰ ਚੈੱਕ ਕਰੋ, ਨਾਲ ਨਾਲ ਡਿਜ਼ਾਈਨ ਚੈੱਕ ਕਰਾਓ ਜੀ। ਨਾਲ ਦਊਂਗਾ ਮਸਲੀਨ ਦਾ ਦੁਪੱਟਾ ਜੀ।
ਸੋ ਬਿਲਕੁਲ ਇੱਧਰ ਭਾਜੀ ਆਰਟੀਕਲ ਦਿਖਾ ਦਿਓ, ਕਲਰ ਚਾਰਟ ਦਿਖਾ ਦਿਓ ਕਿ ਕਿੰਨੇ ਪ੍ਰੀਮੀਅਮ ਆਰਟੀਕਲ ਤੁਹਾਨੂੰ ਮਿਲਣੇ ਆ। ਤੇ ਇੱਧਰ ਭਾਜੀ ਆ ਗਈ ਯਾਰ, ਡਿਜ਼ਾਈਨ ਕਿੰਨੇ ਲਿਆਏ ਜੇ?
ਬਿਲਕੁਲ ਭਾਜੀ, ਡਿਜ਼ਾਈਨ ਬਹੁਤ ਨੇ, ਜਿੰਨੇ ਤੁਸੀਂ ਮੰਗੋ ਓਨੇ।
ਤੇ ਭਾਜੀ ਰੇਟ ਵੀ ਦੱਸ ਦਿਓ ਫਿਰ, ਰੇਟ ਵਾਲਾ ਸਸਪੈਂਸ ਖੋਲ ਦਿਓ, ਰੇਟ ਕੀ ਦੇਣਾ?
ਭਾਜੀ, Shyam Silk Store ਤੇ ਲੱਗਣ ਜਾ ਰਹੀ ਹੈ ਸੇਲ, ਤਾਂ ਉਹਦੇ ਵਾਸਤੇ ਰੇਟ ਰਹੂਗਾ 395 ਸਿਰਫ।
ਆ ਭਾਜੀ, ਇੰਨਾ ਹੈਵੀ ਵਰਕ ਤੇ 395 ਰੁਪਏ ਰੇਟ?
ਬਿਲਕੁਲ ਭਾਜੀ, 395 ਵਿੱਚ ਦਊਂਗਾ ਜੀ।
ਸੋ ਬਿਲਕੁਲ ਸਕਰੀਨਸ਼ਾਟ ਮਾਰ ਲਓ ਵੀਡੀਓ ਨੂੰ ਸ਼ੇਅਰ ਕਰਕੇ, ਤੇ ਇਧਰ ਭਾਜੀ ਆਰਟੀਕਲ ਇੱਕ ਵਾਰੀ ਫੇਰ ਦਿਖਾ ਦਿਓ ਕਿ ਇਹ ਸਾਰੇ ਆਰਟੀਕਲ ਭਾਜੀ ਕਹਿੰਦੇ ਆ ਤੁਹਾਨੂੰ ਦੇਣੇ ਆ ਸਿਰਫ ਤੇ ਸਿਰਫ 300 ਤੇ 95 ਰੁਪਏ ਦੇ ਵਿੱਚ। ਭਾਜੀ, ਪਹਿਲੇ ਆਰਟੀਕਲ ਤੁਸੀਂ ਜਿੰਨੇ ਮਰਜ਼ੀ ਸਸਤੇ ਦੇ ਦਿੱਤੇ ਜੇ, ਇਧਰ ਆ ਗਿਆ ਜੇ ਬਹੁਤ ਹੀ ਪ੍ਰੀਮੀਅਮ ਆਰਟੀਕਲ, ਹੁਣ ਪਤਾ ਲੱਗਣਾ ਕੀ ਸਸਤਾ ਦੇ ਰਹੇ ਜੇ।
ਭਾਜੀ, ਹੁਣ ਤੁਹਾਡੇ ਵਾਸਤੇ ਲੈ ਕੇ ਆਏ ਪਿਓਰ ਜਾਮ ਦਾ ਡਿਜੀਟਲ ਪ੍ਰਿੰਟ ਦਾ ਸੂਟ।
ਇਹ ਭਾਜੀ ਰੰਗ ਤੇ ਬੜੇ ਲਿਆਏ ਜੇ, ਕਿਤੇ ਰੇਟ ਤੇ ਨਹੀਂ ਚੱਕਦਾ?
ਨਹੀਂ ਭਾਜੀ, ਰੇਟ ਬਿਲਕੁਲ ਨਹੀਂ ਚੱਕਿਆ, ਤੁਸੀਂ ਰੰਗ ਚੈੱਕ ਕਰ ਸਕਦੇ ਹੋ, ਨਾਲ ਚੈੱਕ ਕਰ ਸਕਦੇ ਹੋ ਡਿਜ਼ਾਈਨ ਜੀ।
ਤੇ ਭਾਜੀ ਰੇਟ ਕੀ ਦੇ ਰਹੇ ਹੋ ਫਿਰ ਇਹਦਾ? ਰੇਟ ਦੱਸ ਦਿਓ ਜਰਾ ਕੁ।
ਭਾਜੀ, ਮਾਰਕੀਟ ਵਿਕੇ 700 800, ਪਰ Shyam Silk Store ਦਊਗਾ ਸਿਰਫ 450 ਰੁਪਏ ਵਿੱਚ।
ਆ ਭਾਜੀ 450 ਦਾ ਵਾ?
ਬਿਲਕੁਲ ਭਾਜੀ, 450 ਵਿੱਚ।
ਸੋ ਬਿਲਕੁਲ ਭਾਜੀ, ਇਧਰ ਸੂਟ ਦਿਖਾ ਦਿਓ ਇੱਕ ਵਾਰੀ ਧਿਆਨ ਨਾਲ ਫੋਕਸ ਕਰਕੇ ਕਿ 450 ਦੇ ਵਿੱਚ ਤੁਹਾਨੂੰ ਇਹ ਆਰਟੀਕਲ ਕਿਤੋਂ ਨਹੀਂ ਮਿਲਣਾ, ਮਿਲਣਾ ਕਿੱਥੋਂ ਆ? Shyam Silk Store ਸਮਰਾਲੇ ਸ਼ਹਿਰ ਦੇ ਵਿੱਚ। ਭਾਜੀ, ਰੱਖੜੀ ਸੇਲ ਮੇਲੇ ਦੀ ਗੱਲ ਕੀਤੀ ਜਾਵੇ ਤਾਂ ਫਿਰ ਪਾਰਟੀ ਵੇਅਰ ਸੂਟ ਕਿਹੜੇ ਲਿਆਏ ਜੇ?
ਭਾਜੀ, ਅਗਲਾ ਆਰਟੀਕਲ ਤੁਹਾਡੇ ਵਾਸਤੇ ਲੈ ਕੇ ਆਏ ਪਿਓਰ ਕਰੇਪ ਦਾ ਸੂਟ ਜੀ, ਪਾਰਟੀ ਵੇਅਰ, ਨਾਲ ਲੈ ਕੇ ਆਏ ਚਨੌਨ ਦਾ ਦੁਪੱਟਾ, ਚੈੱਕ ਕਰ ਲਓ ਜੀ।
ਇਹ ਭਾਜੀ ਸੂਟ ਤੇ ਬੜਾ ਪਿਆਰਾ ਲਿਆਏ ਜੇ, ਕਲਰ ਵੀ ਬੜੇ ਪਿਆਰੇ ਆ। ਭਾਜੀ, ਕਲਰ ਦਿਖਾਓ ਪਹਿਲੋਂ ਸਾਰੇ ਇੱਧਰ।
ਭਾਜੀ, ਕਲਰ ਚੈੱਕ ਕਰਾ ਦਿਓ ਇੱਕ ਵਾਰ, ਕਲਰ ਬਹੁਤ ਨੇ, ਡਿਜ਼ਾਈਨ ਬਹੁਤ ਨੇ ਇਹਦੇ ਵਿੱਚ ਜੀ।
ਤੇ ਭਾਜੀ ਰੇਟ ਕੀ ਦੇਣ ਜਾ ਰਹੇ ਜੀ?
ਭਾਜੀ, ਸਿਰਫ ਰੇਟ ਰਹੇਗਾ 495 ਵਿੱਚ।
ਆ ਭਾਜੀ ਸੂਟ ਵੇਖ ਲਓ ਪਹਿਲੋਂ ਇੱਕ ਵਾਰੀ, ਇੱਧਰ ਸੂਟ ਵੇਖ ਲਓ ਧਿਆਨ ਨਾਲ।
ਬਿਲਕੁਲ ਭਾਜੀ, ਬਿਲਕੁਲ 495।
ਆ 495 ਵਿੱਚ ਦੇ ਦੇਣਾ?
ਬਿਲਕੁਲ ਭਾਜੀ, 495 ਵਿੱਚ ਦੇ ਦੇਣਾ ਜੀ।
ਸੋ ਬਿਲਕੁਲ ਜੇਕਰ 495 ਚ ਆਰਟੀਕਲ ਇਹ ਵਾਲਾ ਲੈਣਾ ਵਾ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਪਹੁੰਚਣਾ ਪੈਣਾ ਵਾ ਤੁਹਾਨੂੰ Shyam Silk Store ਸਮਰਾਲੇ ਸ਼ਹਿਰ ਦੇ ਵਿੱਚ। ਭਾਜੀ, ਇੱਧਰ ਆ ਗਿਆ ਏਸੀ ਕੰਫਰਟਰ, ਇਹਦੇ ਤੇ ਕੀ ਆਫਰ ਲੈ ਕੇ ਆਏ ਜੇ?
ਭਾਜੀ, ਤੁਹਾਡੇ ਵਾਸਤੇ ਲੈ ਕੇ ਡਬਲ ਬੈੱਡ ਦਾ ਕੰਫਰਟਰ ਜੀ, ਨਾਲ ਮਿਲੂਗੀ ਸੇਮ ਬੈੱਡ ਸ਼ੀਟ ਜੀ, ਚੈੱਕ ਕਰ ਲਓ, ਨਾਲ ਮਿਲ ਗਏ ਦੋ ਪਿੱਲੋ ਕਵਰ ਜੀ। ਮਾਰਕੀਟ ਮਿਲੇ 2999, ਪਰ Shyam Silk Store ਦਊਗਾ ਸਿਰਫ 995 ਵਿੱਚ।
ਇਹ ਭਾਜੀ 995 ਰੁਪਏ ਦੇ ਵਿੱਚ ਨਾਲ ਕੰਫਰਟਰ, ਨਾਲ ਬੈੱਡ ਸ਼ੀਟ।
ਬਿਲਕੁਲ ਭਾਜੀ, ਬਿਲਕੁਲ, ਮਾਲ ਚੈੱਕ ਕਰ ਲਓ ਜੀ, ਬਹੁਤ ਪਿਆ ਮਾਲ ਸਾਡੇ ਕੋਲ।
ਸੋ ਬਿਲਕੁਲ ਤੁਸੀਂ ਵੇਖ ਸਕਦੇ ਜੇ ਕਿ ਇੱਧਰ MRP ਤੁਹਾਨੂੰ ਦਿਖਾ ਦਈਏ ਕਿ ਜਿਹਦਾ MRP ਹੈਗਾ ਵਾ ਸਿਰਫ ਤੇ ਸਿਰਫ 2995 ਰੁਪਏ, ਇੱਧਰ ਦਿਖਾ ਦਿਓ, ਤੇ ਤੁਹਾਨੂੰ ਸਿਰਫ ਤੇ ਸਿਰਫ 995 ਚ ਤੇ ਨਾਲ ਤੁਹਾਨੂੰ ਬੈੱਡ ਸ਼ੀਟ ਮਿਲਣੀ ਆ ਬਿਲਕੁਲ ਫ੍ਰੀ।
ਨਾਲ ਮਿਲਨੇ ਪਿੱਲੋ ਕਵਰ।
ਭਾਜੀ, ਸੂਟਾਂ ਦੇ ਵਿੱਚ ਭੈਣਾਂ ਦੇ ਫਾਇਦੇ ਤੇ ਕਰਤੇ, ਹੁਣ ਭਰਾਵਾਂ ਦੇ ਫਾਇਦੇ ਕੀ ਕਰਨੇ ਆ?
ਭਾਜੀ, ਭਰਾਵਾਂ ਵਾਸਤੇ ਫਾਇਦੇ ਲੈ ਕੇ ਆਏ, ਰੱਖੜੀ ਆਫਰ ਤੇ ਲਾਏ, ਵਾਈਟ ਕੁੜਤਾ ਪਜਾਮਾ ਲੈ ਕੇ ਆਇਆ, ਉਹ ਵੀ ਗੀਜ਼ਾ ਕਾਟਨ ਦਾ, ਸਿਰਫ ਮਿਲੂਗਾ 300 ਰੁਪਏ ਵਿੱਚ।
ਇਹ ਭਾਜੀ ਕੁਆਲਿਟੀ ਚੈੱਕ ਕਰਾਂਗੇ ਜਰਾ ਕਿ ਇਹਦੀ, ਇੱਧਰ ਦਿਖਾਓ ਜਰਾ ਕਿ ਵਾਕਈ ਭਾਜੀ ਕੱਪੜੇ 'ਚ ਜਾਨ ਆ, ਪਰ ਰੇਟ 300 ਰੁਪਏ ਦੇ ਵਿੱਚ।
ਬਿਲਕੁਲ ਭਾਜੀ, ਸਿਰਫ 300 ਰੁਪਏ ਵਿੱਚ ਦੇਵਾਂਗੇ ਜੀ।
ਤੇ ਭਾਜੀ ਇਹ ਵੈਰਾਈਟੀਆਂ ਲੈਣ ਵਾਸਤੇ ਆਉਣਾ ਕਿੱਥੇ ਪੈਣਾ?
ਭਾਜੀ, ਇਹ ਵੈਰਾਈਟੀ ਲੈਣ ਵਾਸਤੇ ਤੁਹਾਨੂੰ ਆਉਣਾ ਪਊਗਾ Shyam Silk Store, ਨੇੜੇ LIC office, Chandigarh road, Samrala.